ਦਰਅਸਲ ਜੀ, ਜਿਹੜੇ ਤੰਜ ਕੱਸਣੇ ਵਾਲੇ ਆ ਜੀ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਨੂੰ ਸਮੇਂ-ਸਮੇਂ ਸਿਰ ਹੁਲਾਰਾ ਦਿੰਦੇ ਰਹਿੰਦੇ ਆ ਜੀ। ਉਹਨਾਂ ਨੂੰ ਪਹਿਲਾਂ ਇਹ ਗੱਲ ਕਹਿਣ ਤੋਂ ਕਿਸੇ ਨੂੰ ਵੀ ਸੋਚਣੀ ਚਾਹੀਦੀ ਹੈ ਕਿ ਜਿਹੜਾ ਕੌਂਸਲਰ ਹੁੰਦਾ, ਉਹਦੀ ਆਪਣੀ ਪੁਲੀ ਵੀ ਇਕੱਲੀ ਨਹੀਂ ਹੁੰਦੀ, ਉਹਨਾਂ ਨੂੰ ਸਾਰੇ ਵਾਰਡ ਦਾ ਫਿਕਰ ਹੈ। ਨੰਦੀਪਾਲ ਜੀ, ਸਾਰੇ ਵਾਰਡ ਦੇ ਕੰਮ ਸ਼ੁਰੂ ਹੋ ਚੁੱਕੇ ਹੈ। ਇਹਦਾ ਜਿਹੜਾ ਕਾਰਨ ਹੈ, ਕਿਉਂਕਿ ਪਿਛਲੀ ਜਿਹੜੀ ਸਾਡੀ ਨਗਰ ਕੌਂਸਲ ਬਣੀ ਹੈ, ਇਹ ਕਾਂਗਰਸ ਕਮੇਟੀ ਦੀ ਇਹ ਨਗਰ ਕੌਂਸਲ ਹੈ ਜੀ। ਇਹਦੇ ਵਿੱਚ ਅਸੀਂ ਵੀ ਹਿੱਸੇਦਾਰ ਸੀਗੇ ਜਦੋਂ ਬਣੀ ਸੀ, ਬਟ ਸਾਡੀ ਇਹਨਾਂ ਨੇ ਸੁਣਵਾਈ ਕੋਈ ਨਹੀਂ ਸੀ ਕਰੀ। ਫਿਰ ਅਸੀਂ ਇਸ ਪਾਰਟੀ ਨੂੰ ਅਲਵਿਦਾ ਕਹਿ ਕੇ ਅਸੀਂ ਮੈਡਮ ਅਨਮੋਲ ਗਗਨ ਮਾਨ ਜੀ ਦੇ ਨਾਲ ਜੁੜ ਗਏ ਸੀ। ਰਾਜਨੀਤੀ ਸ਼ਹਿਰ ਨਾਲ ਨਾ ਵੀਰੋ ਕਰਿਓ, ਕਿਉਂਕਿ ਸ਼ਹਿਰ ਤੁਹਾਡਾ ਆਪਣਾ ਘਰ ਹੈ। ਆਪਣੇ ਘਰ ਨਾਲ ਕਦੇ ਗੰਦੀ ਰਾਜਨੀਤੀ ਨਾ ਕਰੋ ਇਹ ਜੀ। ਧੰਨਵਾਦ ਜੀ।
ਅ, ਬਹਾਦਰ ਸਿੰਘ ਜੀ ਹੈ। ਬਹਾਦਰ ਸਿੰਘ ਜੀ, ਤੁਸੀਂ ਵੀ ਮੋਰਚੇ ਤੇ ਡਟੇ ਹੋਏ ਹੋ, ਅ, ਜ਼ਰੂਰ ਦੱਸਿਓ ਨਾਲੇ ਬਾਰੇ, ਤੁਹਾਡੇ ਤੇ ਵੀ ਤੰਜ ਕੱਸੇ ਜਾ ਰਹੇ ਨੇ।
ਦਰਅਸਲ ਜੀ, ਜਿਹੜੇ ਤੰਜ ਕੱਸਣੇ ਵਾਲੇ ਆ ਜੀ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਨੂੰ ਸਮੇਂ-ਸਮੇਂ ਸਿਰ ਹੁਲਾਰਾ ਦਿੰਦੇ ਰਹਿੰਦੇ ਆ ਜੀ। ਕਿਉਂਕਿ ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ, ਅਰੁਣ ਜੀ, ਪਹਿਲਾਂ ਤੁਹਾਡਾ ਬਹੁਤ ਧੰਨਵਾਦ, ਵੀ ਉਹਨਾਂ ਤੱਕ ਮੈਂ ਇਹ ਗੱਲ ਪਹੁੰਚਾਉਣੀ ਵੀ ਚਾਹੁੰਦਾ। ਔਰ ਮੈਂ ਆਪਣੇ ਜਿਹੜੇ ਸਾਡੇ ਸਤਿਕਾਰਯੋਗ ਕੌਂਸਲਰ ਸਾਹਿਬ ਹੈ, ਸ਼੍ਰੀ ਨੰਦੀਪਾਲ ਜੀ ਬਾਂਸਲ ਸਾਹਿਬ, ਇਹ ਇੰਨੇ ਕੁ ਇਮਾਨਦਾਰ ਬੰਦੇ ਆ ਕਿ ਜਿਹੜੇ ਕਿ ਦਿਨ ਰਾਤ ਨਹੀਂ ਦੇਖਦੇ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰਦੇ ਆ। ਔਰ ਮੈਂ ਤਾਂ ਹੈਰਾਨ ਹੈ, ਇਹ ਜਿਹੜੀ ਅ, ਪੁਲੀ ਨੂੰ ਇਹ ਡੈਮੇਜ ਹੋਈ ਹੈ, ਇਹਦਾ ਰਸਤਾ ਖੁਦ ਇਹ ਨੰਦੀਪਾਲ ਜੀ ਦੇ ਘਰ ਨੂੰ ਜਾਂਦਾ, ਵੀ ਇਹ ਕਿਉਂ ਇਹਦੇ ਦੋਸ਼ੀ ਹੋਣਗੇ ਵੀ ਇਹ ਠੀਕ ਨਾ ਹੋਵੇ। ਉਹਨਾਂ ਨੂੰ ਪਹਿਲਾਂ ਇਹ ਗੱਲ ਕਹਿਣ ਤੋਂ ਕਿਸੇ ਨੂੰ ਵੀ ਸੋਚਣੀ ਚਾਹੀਦੀ ਹੈ ਕਿ ਜਿਹੜਾ ਕੌਂਸਲਰ ਹੁੰਦਾ, ਉਹਦੀ ਆਪਣੀ ਪੁਲੀ ਵੀ ਇਕੱਲੀ ਨਹੀਂ ਹੁੰਦੀ, ਉਹਨਾਂ ਨੂੰ ਸਾਰੇ ਵਾਰਡ ਦਾ ਫਿਕਰ ਹੈ। ਨੰਦੀਪਾਲ ਜੀ, ਸਾਰੇ ਵਾਰਡ ਦੇ ਕੰਮ ਸ਼ੁਰੂ ਹੋ ਚੁੱਕੇ ਹੈ। ਇਹਦਾ ਜਿਹੜਾ ਕਾਰਨ ਹੈ, ਕਿਉਂਕਿ ਪਿਛਲੀ ਜਿਹੜੀ ਸਾਡੀ ਨਗਰ ਕੌਂਸਲ ਬਣੀ ਹੈ, ਇਹ ਕਾਂਗਰਸ ਕਮੇਟੀ ਦੀ ਇਹ ਨਗਰ ਕੌਂਸਲ ਹੈ ਜੀ। ਇਹਦੇ ਵਿੱਚ ਅਸੀਂ ਵੀ ਹਿੱਸੇਦਾਰ ਸੀਗੇ ਜਦੋਂ ਬਣੀ ਸੀ, ਬਟ ਸਾਡੀ ਇਹਨਾਂ ਨੇ ਸੁਣਵਾਈ ਕੋਈ ਨਹੀਂ ਸੀ ਕਰੀ। ਫਿਰ ਅਸੀਂ ਇਸ ਪਾਰਟੀ ਨੂੰ ਅਲਵਿਦਾ ਕਹਿ ਕੇ ਅਸੀਂ ਮੈਡਮ ਅਨਮੋਲ ਗਗਨ ਮਾਨ ਜੀ ਦੇ ਨਾਲ ਜੁੜ ਗਏ ਸੀ। ਔਰ ਉਹਨਾਂ ਨੇ ਸਾਡਾ ਐਸੀ ਸਾਡੀ ਉਂਗਲੀ ਫੜੀ ਕਿ ਸਾਡੇ ਤਕਰੀਬਨ ਹੁਣ ਪਿਛਲੇ ਛੇ ਮਹੀਨਿਆਂ ਤੋਂ ਸਾਡੇ ਜਿਹੜੇ ਇਹ ਕੰਮ ਸ਼ੁਰੂ ਹੋਏ ਆ ਜੀ, ਜਿਹੜੇ ਪਿੱਛੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਨੇ ਸਾਡੇ ਨਾਲ ਵਿਤਕਰਾ ਕਰਕੇ ਸਾਡੇ ਕੰਮ ਨਹੀਂ ਸੀ ਕਰਵਾਏ। ਅੱਜ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਚਾਹੇ ਉਹ ਵਾਰਡ ਨੰਬਰ ਛੇ ਹੋਵੇ, ਨੰਦੀਪਾਲ ਜੀ ਦਾ ਹੋਵੇ, ਵਾਰਡ ਨੰਬਰ ਨੌਂ ਹੋਵੇ, ਵਾਰਡ ਨੰਬਰ ਬਾਰਾਂ ਹੋਵੇ, ਵਾਰਡ ਨੰਬਰ ਦਸ ਹੋਵੇ, ਤੁਸੀਂ ਜਾ ਕੇ ਦੇਖੋ, ਉੱਥੇ ਕੰਮ ਚੱਲ ਰਹੇ ਆ, ਕਿਉਂਕਿ ਇਹਨਾਂ ਨੇ ਸਾਡੇ ਨਾਲ ਵਿਤਕਰਾ ਕਰਿਆ ਸੀ। ਅਸੀਂ ਆਪਣੀ ਸਰਕਾਰ ਦਾ, ਮੈਡਮ ਅਨਮੋਲ ਗਗਨ ਮਾਨ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਮੇਂ ਸਿਰ ਆ। ਪਿੱਛੇ ਸਾਨੂੰ ਕਿੱਡੀ ਵੱਡੀ ਪ੍ਰੋਬਲਮ ਆਈ ਵਾਰਡ ਨੰਬਰ ਗਿਆਰਾਂ 'ਚ, ਕਾਲਾ ਪਾਣੀ ਕਿੱਦਾਂ ਆਇਆ ਸੀ, ਉਹ ਮੈਡਮ ਨੇ ਇੱਕ ਐਡਾ ਉਹਨਾਂ ਨੇ ਵੱਡਾ ਫੈ- ਆਪਣਾ ਕਦਮ ਚੱਕਿਆ। ਡੀਸੀ ਸਾਹਿਬ ਖੁਦ ਆਏ ਚੱਲ ਕੇ, ਆਪ ਖੜੇ ਆ ਕੇ ਵੀ ਇਹ ਪਾਣੀ ਦਾ ਹੱਲ ਕਰੋ।
ਔਰ ਸਾਨੂੰ ਮੈਡਮ ਦਾ, ਅਸੀਂ ਤਾਂ ਮੈਡਮ ਦੇ ਕਰਜ਼ਦਾਰ ਆ ਜਿਹੜੇ ਕਿ ਸਾਡੇ ਸ਼ਹਿਰ ਦੀ ਹਰ ਵਕਤ ਸੁਣਵਾਈ ਕਰਦੇ ਆ। ਐਡੀ ਵੱਡੀ ਸੋਚ ਹੈ ਉਹਨਾਂ ਦੀ, ਕਹਿੰਦੇ ਵੀ ਜਿਹੜਾ ਪੀਣ ਵਾਲਾ ਪਾਣੀ ਹੈ ਇਹ ਅਸੀਂ ਤੁਹਾਨੂੰ ਕਜੌਲੀ ਦਾ ਲਿਆ ਕੇ ਦੇਣਾ। ਅਰੇ ਤੁਹਾਡੇ ਤੁਹਾਡੇ ਸਾਹਮਣੇ ਥੋੜੀ ਦੇਰ ਵਿੱਚ ਸਾਨੂੰ ਕਜੌਲੀ ਵਾਟਰ ਵਰਕਸ ਦਾ ਪਾਣੀ ਸ਼ਹਿਰ ਨੂੰ ਵੀ ਮਿਲ ਜਾਣਾ ਜੀ। ਇਹ ਤੋਂ ਵੱਧ ਸਾਡੀ ਸਰਕਾਰ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ ਔਰ ਮੈਡਮ ਅਨਮੋਲ ਗਗਨ ਮਾਨ ਜੀ ਹੈ, ਇਹਦੇ ਬਾਅਦ ਵਧੀਆ ਤਰੀਕਾ ਕੰਮ ਕਰਨ ਦਾ ਕੀ ਹੋਊਗਾ? ਬਾਕੀ ਰਹੀ ਪੁਲੀ ਦੀ ਗੱਲ, ਜਿਹੜੇ ਵਿਰੋਧੀ ਤੁਸੀਂ ਕਿਹਾ ਤੰਜ ਕੱਸਦੇ ਆ, ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਭਾਈ ਵੀਰੋ, ਨੰਦੀਪਾਲ ਜੀ ਆਪਣੇ ਕੰਮ ਦੇ ਪ੍ਰਤੀ ਇਮਾਨਦਾਰ ਹੈ। ਉਹ ਕਿਤੇ ਵੀ ਮੰਦਿਰ ਗੁਰਦੁਆਰੇ ਜਾ ਕੇ ਕਹਿ ਦੇਵੇ, ਤੁਸੀਂ ਇੱਕ ਵਾਰੀ ਵੀ ਤੁਸੀਂ ਉਹ ਸਾਹਿਬ ਨੂੰ ਪੁੱਛ ਲਿਓ ਵੀ ਤੁਹਾਨੂੰ ਇੱਕ ਵਾਰੀ ਵੀ ਉਹ ਲੋਕ ਜਿਹੜੇ ਤੁਹਾਡੇ ਇਹ ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ ਕਹਿ ਰਹੇ ਆ ਕਿ ਆ ਸਾਡੀ ਤਾਂ ਕਿਸੇ ਨੇ ਸੁਣੀ ਨਹੀਂ, ਉਹਨਾਂ ਨੇ ਕਿਸੇ ਨੂੰ ਕਿਹਾ ਜਾ ਕੇ? ਕਿਸੇ ਨੂੰ ਨਹੀਂ ਕਿਹਾ ਉਹਨਾਂ ਨੇ। ਸਿਰਫ ਜੇ ਦਰਦ ਹੈ ਵਾਰਡ ਦੇ ਕੌਂਸਲਰ ਨੂੰ ਹੈ, ਇਹ ਖੁਦ ਈਓ ਸਾਹਿਬ ਨੂੰ ਕਹਿ ਕੇ ਕੰਮ ਕਰਾ ਰਹੇ ਆ। ਤੁਹਾਡੇ ਸਾਹਮਣੇ ਦੇਖੋ ਸਾਰਾ ਪ੍ਰਸ਼ਾਸਨ ਜੁਟਿਆ ਹੋਇਆ, ਅੱਜ ਦਾ ਨਹੀਂ, ਇਹ ਤਿੰਨ ਦਿਨਾਂ ਦਾ ਲੱਗਿਆ ਹੋਇਆ ਜੀ ਕੰਮ ਕਰਨ। ਫਿਰ ਵੀ ਆ ਕੇ ਜੇ ਲੋਕ ਇੱਥੇ ਆ ਕੇ ਕੋਈ ਸਿਆਸਤ ਕਰਦੇ, ਮੈਂ ਤਾਂ ਕਹੂੰਗਾ ਐਸੀ ਰਾਜਨੀਤੀ ਸ਼ਹਿਰ ਨਾਲ ਨਾ ਵੀਰੋ ਕਰਿਓ, ਕਿਉਂਕਿ ਸ਼ਹਿਰ ਤੁਹਾਡਾ ਆਪਣਾ ਘਰ ਹੈ, ਆਪਣੇ ਘਰ ਨਾਲ ਕਦੇ ਗੰਦੀ ਰਾਜਨੀਤੀ ਨਾ ਕਰੋ ਇਹ ਜੀ। ਧੰਨਵਾਦ ਜੀ।